ਗੁਰਦਾਸਪੁਰ ਦੇ ਥਾਣਾ ਸਦਰ ਦੇ ਤੇ ਧੌਣ ਦੇ ਪਿੰਡ ਪੁਰੇਵਾਲ ਅਰਾਈਆਂ ਵਿਖੇ ਇੱਕ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਪੰਜ ਹਜ਼ਾਰ ਦੇ ਕਰੀਬ ਨਕਦੀ ਅਤੇ ਹਜ਼ਾਰਾਂ ਰੁਪਏ ਦੀਆਂ ਦਵਾਈਆਂ ਚੋਰੀ ਕਰਕੇ ਲੈ ਗਏ। ਦੁਕਾਨ ਦੇ ਮਾਲਕ ਸਿਕੰਦਰਪਾਲ ਸਿੰਘ ਨੇ ਦੱਸਿਆ ਕਿ ਉਹ ਕਮਾਲਪੁਰ ਅਫਗਾਨਾ ਵਿੱਚ ਰਹਿੰਦਾ ਹੈ ਅਤੇ ਪੂਰੇਵਾਲ ਅਰਾਈਆਂ ਵਿਖੇ ਪਾਲ ਮੈਡੀਕਲ ਸਟੋਰ ਦੇ ਨਾਂ ਤੇ ਮੈਡੀਕਲ ਸਟੋਰ ਚਲਾਉਂਦਾ ਹੈ। ਸਵੇਰੇ ਉਸ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਅਤੇ ਜਦੋਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਚੋਰ ਗੱਲੇ ਵਿੱਚ ਪਈ ਪੰਜ ਹਜ਼ਾਰ ਰੁਪਏ ਦੇ ਕਰੀਬ ਨਕਦੀ ਅਤੇ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਮੁੱਲ ਦੀ ਦਵਾਈਆਂ ਵੀ ਚੋਰੀ ਕਰਕੇ ਲੈ ਗਏ ਹਨ।
ਮੇਰਾ ਨਾਮ ਸਿਕੰਦਰਪਾਲ ਸਿੰਘ ਜੀ, ਪਿੰਡ ਮੇਰਾ ਕਮਾਲਪੁਰ ਅਫਗਾਨਾ ਜੀ, ਜੋ ਮੈਡੀਕਲ ਸਟੋਰ ਹੈ ਪੂਰੋਵਾਲ ਅਰਾਈਆਂ ਦੇ ਵਿੱਚ ਹੈ। ਮੈਂ ਰਾਤ ਅੱਠ ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਨੇਰੇ ਮੈਨੂੰ ਪੰਜ ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ। ਤੇ ਮੈਨੂੰ ਪਿੰਡੋਂ ਕਿਸੇ ਵੀਰ ਭਰਾ ਨੇ ਫੋਨ ਕੀਤਾ ਸੀ ਕਿ ਦੁਕਾਨ ਤੇ ਚੋਰੀ ਹੋ ਗਈ ਆ, ਸ਼ਟਰ ਚੁੱਕਿਆ ਗਿਆ ਵਾ, ਤੇ ਤੁਸੀਂ ਛੇਤੀ ਇੱਥੇ ਪੁੱਜੋ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਭਾਜੀ ਗੱਲੇ ਦੇ ਵਿੱਚ ਪੰਜ ਹਜ਼ਾਰ ਰੁਪਈਆ ਸੀ, ਬਾਕੀ ਟੋਟਲ ਮਿਲਾ ਕੇ ਦਵਾਈਆਂ ਦਵਾਈਆਂ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀਆਂ, ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ।